ਸਾਰਾ ਮਾਮਲਾ ਮੇਰੇ ਨਜ਼ਰ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸਸਪੈਂਸ਼ਨ ਹੋਈ ਆ, ਅਦਰਵਾਈਜ਼ ਪਹਿਲਾਂ ਹੀ ਉੱਥੇ ਬਹੁਤ ਕੁਝ ਚੱਲਦਾ। ਔਰ ਇਹ ਨਹੀਂ ਹੈ ਕਿ ਹੁਣ ਦੀ ਸਰਕਾਰ ਦਾ ਚੱਲਦਾ, ਪਿੱਛੋਂ ਲੈ ਕੇ ਚੱਲਦਾ। ਖਾਸ ਕਰਕੇ ਤੁਸੀਂ ਕਿਹੋ ਜਿਹੇ ਅਕਿਰਤਘਣ ਲੋਕ ਨੇ ਉਹ ਜਿਹੜੇ ਗਰੀਬਾਂ ਦੇ, ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣ ਵਾਸਤੇ ਜਿਹੜਾ ਅਸੀਂ ਪੈਸੇ ਸਰਕਾਰ ਦਿੰਦੀ, ਉਹਦੇ ਵਿੱਚੋਂ ਪੈਸੇ ਖਾਂਦੇ ਆ ਔਰ ਫਰਜ਼ੀ ਖਾਤੇ ਨੇ, ਬਹੁਤ ਕੁਛ ਹੈ। ਇਹਦੀ ਜਾਂਚ ਵੀ ਜਿਹੜੀ ਹੈ ਨਾ, ਮੈਂ ਨਗਰ ਕੌਂਸਲ ਤੱਕ ਨਹੀਂ ਛੱਡੂੰਗੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹਦੀ ਜਾਂਚ ਜਿਹੜੀ ਵਿਭਾਗੀ ਜਾਂਚ ਵੀ ਹੋਏਗੀ ਔਰ ਵਿਜੀਲੈਂਸ ਜਾਂਚ ਹੋਏਗੀ।
ਪਰ ਜਾਂਚ ਜਿਹੜੀ ਕਰਵਾਈ ਆ, ਉਹ ਤਾਂ ਉਹਨਾਂ ਦੇ ਉਸੇ ਜਿਹੜੇ ਕਲਾਰਕ ਆ ਜਾਂ ਉਸੇ ਸਟਾਫ ਕੋਲ ਕਰਵਾਈ ਗਈ ਆ ਜਿਹੜੇ ਇਹ
ਮੇਰੇ ਲਈ ਇਹ ਜਾਂਚ ਮੈਟਰ ਨਹੀਂ ਕਰਦੀ।
ਹੋਈ ਨਹੀਂ ਫਿਰ ਤਾਂ।
ਮੈਂ ਇਸ ਜਾਂਚ ਦੇ ਨਾਲ ਸੈਟੀਸਫਾਈਡ ਨਹੀਂ ਹੋਣਾ। ਮੇਰੇ ਲਈ ਕੋਈ ਮੈਟਰ ਨਹੀਂ ਕਰਦਾ ਨਗਰ ਕੌਂਸਲ ਇਹਦੇ ਵਿੱਚ ਕੀ ਕਰਦਾ ਕੀ ਨਹੀਂ ਕਰਦਾ। ਇਹਦੀ ਜਾਂਚ ਜਿਹੜੀ ਵਿਜੀਲੈਂਸ ਕਰੂਗੀ ਔਰ ਵਿਭਾਗ ਜਾਂਚ ਕਰੂਗਾ ਇਹਦਾ, ਜਿਹੜੀ ਸਾਡੀ ਟੀਮ ਕੋਈ ਲੱਗੇਗੀ ਜਾਂਚ ਵਾਸਤੇ ਉਹ ਜਾਂਚ ਕਰਨਗੇ। ਔਰ ਇੱਕ ਜਾਂਚ ਨਹੀਂ ਹੋਣੀ, ਇਹਦੇ ਵਿੱਚ ਬਹੁਤ ਸਾਰੀਆਂ ਜਾਂਚਾਂ ਨੇ ਜਿਹੜੀਆਂ ਹੋਣੀਆਂ। ਜਿਵੇਂ
ਕੀ ਇੱਥੇ FIR ਕੀਤੀ ਗਈ ਹੈ ਮੈਮ?
FIR ਪਹਿਲਾਂ ਨਹੀਂ ਹੁੰਦੀ, ਪਹਿਲਾਂ ਇਹਨੂੰ ਅਸੀਂ ਦੋਸ਼ ਕਿਹੜੇ ਕਿਹੜੇ ਇਹਦੇ ਤੇ ਲੱਗਦੇ, ਕਿਉਂਕਿ ਹਜੇ ਮੁੱਢਲੀ ਕਾਰਵਾਈ ਆ। ਅਜੇ ਤਾਂ ਸਿਰਫ ਸਾਡੇ ਕੋਲ ਜਿਹੜਾ ਡਾਟਾ ਆਇਆ ਉਹ ਇਹਨਾਂ ਚੀਜ਼ਾਂ ਦਾ ਆਇਆ ਕਿ ਵੀ ਇਹਨਾਂ ਨੇ ਘਰਾਂ ਦੇ ਵਿੱਚੋਂ ਪੈਸੇ ਖਾ ਲਏ, ਫਰਜ਼ੀ ਅਕਾਊਂਟ ਖੋਲ੍ਹ ਲਏ, ਉਹਦੇ ਪੈਸੇ ਖਾ ਲਏ, ਕੁਝ ਕਿਹੜੇ ਕਿਹੜੇ ਲੋਕ ਇਨਵੋਲਵ ਨੇ। ਪਰਚਾ ਦਰਜ ਕਰਨ ਵਾਸਤੇ ਪੂਰੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਕਰਕੇ ਪਰਚੇ ਦੀ ਕਾਹਲੀ ਨਹੀਂ ਕਰਾਂਗੇ, ਕਿਉਂਕਿ ਅਸੀਂ ਇਹਨਾਂ ਕੋਲੋਂ ਪੈਸੇ ਰਿਕਵਰ ਵੀ ਕਰਨੇ ਆ। ਔਰ ਨਾਲ ਦੀ ਨਾਲ ਜਿਹੜੀ ਤਹਿ ਬਜ਼ਾਰੀ ਦੇ ਵਿੱਚ ਬਹੁਤ ਸਾਰੇ ਘਪਲੇ ਆ ਔਰ ਜਿਹੜੇ ਹਾਊਸ ਟੈਕਸ ਇਕੱਠੇ ਕੀਤੇ ਜਾਂਦੇ ਜਾਂ ਜਿਹੜੀ ਟੈਕਸ ਕਲੈਕਟਿੰਗ ਆ ਉਹਦੇ ਵਿੱਚ ਵੀ ਬਹੁਤ ਸਾਰੀਆਂ ਗੜਬੜੀਆਂ ਨੇ।
ਮੈਡਮ, ਇਹ ਦੁਬਾਰਾ ਦੁਬਾਰਾ ਵੀ ਮੁੜ ਕੇ ਸਾਲ ਖੰਡ ਬਾਅਦ ਫਿਰ ਦੁਬਾਰਾ ਬਹਾਲ ਹੋ ਜਾਂਦੇ ਆ।
ਇਹ ਵੀ ਹੁਣ ਕੰਮ ਖਤਮ ਕਰਾਂਗੇ।
ਕਿਉਂਕਿ ਚਾਰ ਪਹਿਲਾਂ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਸੀਗੇ।
ਉਹ ਦੁਬਾਰਾ ਬਹਾਲ ਹੋ ਗਏ।
ਤਿੰਨ ਬੰਦੇ ਪਹਿਲਾਂ ਸਸਪੈਂਡ ਕੀਤੇ ਸੀ ਜੀ, ਉਹਨਾਂ ਨੂੰ ਅੰਡਰ ਇਨਕੁਆਇਰੀ ਹੈ।
ਮੈਂ ਕਦੀ ਵੀ ਸਸਪੈਂਡ ਬੰਦੇ ਨੂੰ ਜਿੰਨੀ ਦੇਰ ਉਹਨੂੰ ਕਲੀਨ ਚਿੱਟ ਨਹੀਂ ਮਿਲਦੀ ਕਿ ਉਹਨੇ ਕੁਝ ਨਹੀਂ ਕੀਤਾ, ਮੈਂ ਕਿਸੇ ਨੂੰ ਵੀ ਬਹਾਲ ਕਰਨ ਦੇ ਹੱਕ ਦੇ ਵਿੱਚ ਹੈ ਨਹੀਂ। ਨਗਰ ਕੌਂਸਲ ਘਪਲਿਆਂ ਦਾ ਗੜ੍ਹ ਬਣ ਗਿਆ ਹੋਇਆ, ਇਸ ਕਰਕੇ ਉੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ। ਮਤਲਬ ਤੁਹਾਡੀ ਨਜ਼ਰ ਦੇ ਥੱਲੇ ਲੋਕ ਕੰਮ ਕਰ ਰਹੇ, ਤੁਹਾਨੂੰ ਚੰਗੇ ਬਣ ਕੇ ਕੰਮ ਕਰ ਰਹੇ, ਤੁਹਾਡੀਆਂ ਅੱਖਾਂ ਦੇ ਵਿੱਚ ਧੂੜ ਝੋਕ ਰਹੇ ਆ। ਇਹ ਤੇ ਜੇ ਕੁਝ ਲੋਕ ਸਾਹਮਣੇ ਨਾ ਆਉਂਦੇ ਜਿਨ੍ਹਾਂ ਦੇ ਪੈਸੇ ਖਾ ਲਏ ਗਏ ਆ, ਤੇ ਸ਼ਾਇਦ ਇਹ ਮੁੱਦਾ ਹਜੇ ਵੀ ਦੱਬਿਆ ਰਹਿ ਜਾਂਦਾ।
ਮੈਡਮ, ਟ੍ਰੈਫਿਕ।
ਤੁਹਾਡਾ ਉਹ ਡ੍ਰੀਮ ਪ੍ਰੋਜੈਕਟ ਸੀਗਾ ਜਿਹੜਾ ਸ਼ਹਿਰ ਦੇ ਵਿੱਚ ਸੀਸੀਟੀ ਕੈਮਰੇ ਲੱਗਣ ਦਾ, ਉਹ ਕਦੋਂ ਕੁ ਤੱਕ ਕਰਾ ਰਹੇ ਜੀ?
ਬਿਲਕੁਲ ਆਉਣ ਵਾਲੀ ਜਿਹੜੀ ਸਾਡੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਇਹ ਮੁੱਦਾ। ਮੇਰੀ ਪ੍ਰਾਇੋਰਟੀ ਜਿਹੜੀ ਸੀਗੀ ਉਹ ਸੀਗੀ ਕਿ ਪਹਿਲਾਂ ਅਸੀਂ ਟ੍ਰੈਫਿਕ ਸਮੂਥ ਕਰ ਲਈਏ, ਥੋੜੀਆਂ ਜਿਹੀਆਂ ਕੁਛ ਚੀਜ਼ਾਂ, ਕਿਉਂਕਿ ਬਜਟ ਵੀ ਦੇਖਣੇ ਹੁੰਦੇ ਆ ਕਿ ਕੁਛ ਚੀਜ਼ਾਂ ਜਿਹੜੀਆਂ ਪ੍ਰਾਇੋਰਟੀ ਤੇ ਹੋਣ ਵਾਲੇ, ਕੁਛ ਬਹੁਤ ਸਾਰੇ ਰਸਤੇ, ਬਹੁਤ ਸਾਰੀਆਂ ਸੜਕਾਂ ਗੰਦੀਆਂ ਖਰਾਬ ਸੀ ਜਿਨ੍ਹਾਂ ਦੀ ਲੋਕਾਂ ਨੂੰ ਜ਼ਰੂਰਤ ਸੀ, ਪਹਿਲਾਂ ਉਹ ਕੀਤੇ ਜਾਣ। ਉਸ ਤੋਂ ਬਾਅਦ ਹੁਣ ਅਸੀਂ ਇਹ ਜਿਹੜੀਆਂ ਇਹ ਇੱਕ ਕਿਸਮ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਇੱਕ ਪ੍ਰੋਜੈਕਟ ਜਿਹੜਾ ਇਹ ਪੁਲਿਸ ਦੇ ਨਾਲ ਮਿਲ ਕੇ ਬਣਾਵਾਂਗੇ। ਇਕੱਲੇ CCTV ਕੈਮਰੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਪੁਲਿਸ ਦੇ ਨਾਲ ਇਹ ਪ੍ਰੋਜੈਕਟ ਮਿਲ ਕੇ ਬਣਾਵਾਂਗੇ। ਹੋ ਸਕਦਾ ਅਸੀਂ ਪੁਲਿਸ ਵੱਲੋਂ ਹੀ ਇਸ ਪ੍ਰੋਜੈਕਟ ਨੂੰ ਥੋੜ੍ਹਾ ਬਹੁਤਾ ਅੱਗੇ ਵਧਾਈਏ, ਕੁਛ ਆਪ ਕਰਾਂਗੇ, ਕੁਛ ਇਹਨਾਂ ਕੋਲੋਂ ਕਰਵਾਵਾਂਗੇ ਔਰ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ।
Madam, police.